ਅਕਸਰ ਜਦੋਂ ਜ਼ਿਆਦਾ ਠੰਡ ਹੁੰਦੀ ਹੈ ਤੇ ਮਲਾਈ ਦੇ ਵਿੱਚੋਂ ਮੱਖਣ ਜਿਹੜਾ ਕੱਢਣਾ ਬਹੁਤ ਜ਼ਿਆਦਾ ਔਖਾ ਹੁੰਦਾ, ਤੇ ਮੈਂ ਘਰ ਦੇ ਵਿੱਚ ਮਲਾਈ ਦੇ ਵਿੱਚੋਂ ਮੱਖਣ ਕੱਢ ਰਹੀ ਸੀ ਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਵੀਡੀਓ ਜਿਹੜੀ ਹੈ ਸ਼ੇਅਰ ਕਰਨੀ ਹੈ ਕਿ ਮੈਂ ਆਪਣੇ ਘਰ ਦੇ ਵਿੱਚ ਝਟਪਟ ਹੀ ਸਿਰਫ ਪੰਜ ਮਿੰਟਾਂ ਦੇ ਵਿੱਚ ਜਿਹੜਾ ਮੱਖਣ ਹੈ ਕਿੱਦਾਂ ਤਿਆਰ ਕਰਕੇ ਜਿਹੜਾ ਹੈ ਉਹ ਰੱਖਣੀ ਆ ਤੇ ਕਿੱਦਾਂ ਇਹਦਾ ਘਿਓ ਬਣਾਉਣੀ ਆ, ਤੇ ਜਿਹੜਾ ਵੇਸਟ ਬਚ ਜਾਂਦਾ, ਦੁੱਧ ਜਿਹੜਾ ਐਕਸਟਰਾ ਬਚ ਜਾਂਦਾ ਹੈ, ਉਹਦਾ ਮੈਂ ਪਨੀਰ ਕਿੱਦਾਂ ਬਣਾ ਕੇ ਤਿਆਰ ਕਰਨੀ ਆ, ਅੱਜ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੀ। ਤੇ ਵੀਡੀਓ ਤੇ ਪੂਰੀ ਬਣੇ ਰਹੋ, ਬਿਲਕੁਲ ਵੀ ਸਕਿਪ ਕਰਕੇ ਵੀਡੀਓ ਨਾ ਦੇਖਿਓ। ਸਭ ਤੋਂ ਪਹਿਲਾਂ ਇੱਥੇ ਮੈਂ ਛੇ ਦਿਨ ਦੀ ਮਲਾਈ ਲਈ ਹੈ। ਤੁਸੀਂ ਸਿਰਫ ਬਾਰਾਂ ਤੋਂ ਪੰਦਰਾਂ ਦਿਨ ਤੱਕ ਦੀ ਜਿਹੜੀ ਮਲਾਈ ਹੈ ਉਹ ਲੈ ਸਕਦੇ ਹੋ, ਇਸ ਤੋਂ ਜ਼ਿਆਦਾ ਦਿਨਾਂ ਦੀ ਮਲਾਈ ਜਿਹੜੀ ਹੈ ਉਹ ਨਾ ਲਿਓ, ਫਿਰ ਪਨੀਰ ਜਿਹੜਾ ਵਧੀਆ ਨਹੀਂ ਬਣਦਾ। ਹੁਣ ਇਹਨੂੰ ਮੈਂ ਡੂੰਘੇ ਦੇ ਵਿੱਚ ਪਾ ਲਿਆ, ਇੱਕਦਮ ਠੰਡੀ ਮਲਾਈ ਹੈ, ਫਰਿੱਜ ਦੇ ਵਿੱਚੋਂ ਹਲੇ ਹੁਣੇ ਮੈਂ ਕੱਢੀ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਗਰਮ ਪਾਣੀ, ਥੋੜ੍ਹਾ ਜਿਹਾ ਗਰਮ ਪਾਣੀ ਇਹਦੇ ਵਿੱਚ ਪਾਉਣਾ। ਬਸ ਗਰਮ ਪਾਣੀ ਪਾ ਕੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਜਿਹੜਾ ਆਪਾਂ ਰਿੜਕ ਲੈਣਾ ਹੈ। ਇਹਨੂੰ ਵਿਸਕਰ ਦੇ ਨਾਲ ਆਪਾਂ ਰਿੜਕਾਂਗੇ, ਜਿਹਦੇ ਨਾਲ ਝਟਪਟ ਮੱਖਣ ਜਿਹੜਾ ਨਿਕਲ ਆਏਗਾ। ਤੇ ਵੀਡੀਓ ਮੈਂ ਬਿਲਕੁਲ ਵੀ ਕੱਟਾਂਗੀ ਨਹੀਂ, ਬਿਲਕੁਲ ਲਾਈਵ ਤੁਹਾਨੂੰ ਪੂਰਾ ਪੂਰਾ ਦੱਸਾਂਗੀ ਕਿ ਕਿੱਦਾਂ ਇਹਦੇ ਵਿੱਚੋਂ ਮੱਖਣ ਜਿਹੜਾ ਝਟਪਟ ਨਿਕਲ ਜਾਂਦਾ ਹੈ ਸਿਰਫ ਪੰਜ ਮਿੰਟਾਂ ਦੇ ਵਿੱਚ ਗਰਮ ਪਾਣੀ ਪਾਣ ਕਰਕੇ। ਇਹ ਦੇਖੋ, ਵਿਸਕਰ ਦੇ ਨਾਲ ਮੈਂ ਲਗਾਤਾਰ ਜਿਹੜਾ ਹੈ ਚਲਾ ਰਹੀ ਹਾਂ। ਤੇ ਮੈਂ ਫਿਰ ਤੋਂ ਕਹਿ ਰਹੀ ਹਾਂ, ਮਲਾਈ ਜਿਹੜੀ ਹੈ ਜ਼ਿਆਦਾ ਦਿਨਾਂ ਦੀ ਨਾ ਲਿਓ, ਫਿਰ ਪਨੀਰ ਜਿਹੜਾ ਵਧੀਆ ਨਹੀਂ ਬਣਦਾ। ਇਸ ਕਰਕੇ ਮੈਂ ਸਿਰਫ ਛੇ ਦਿਨ ਦੀ ਲਈ ਹੈ, ਤੁਸੀਂ ਦਸ, ਬਾਰਾਂ, ਪੰਦਰਾਂ ਫਰਿੱਜ ਵਿੱਚ ਰੱਖੀ ਹੋਈ ਮਲਾਈ ਜਿਹੜੀ ਹੈ ਤੁਸੀਂ ਉਹ ਲੈਣੀ ਹੈ। ਫਰਿੱਜ ਵਿੱਚ ਮਲਾਈ ਜਿਹੜੀ ਹੈ ਖਰਾਬ ਨਹੀਂ ਹੁੰਦੀ ਹੈ, ਇਸ ਕਰਕੇ ਫਰਿੱਜ ਮਲਾਈ ਜਿਹੜੀ ਇਹਨੂੰ ਫਰਿੱਜ ਵਿੱਚ ਹੀ ਤੁਸੀਂ ਜਿਹੜਾ ਹੈ ਸਟੋਰ ਕਰਨਾ ਹੈ। ਇਹ ਦੇਖੋ, ਮੈਂ ਵੀਡੀਓ ਬਿਲਕੁਲ ਵੀ ਨਹੀਂ ਕੱਟੀ ਹੈ ਤੇ ਮੱਖਣ ਜਿਹੜਾ ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਨਿਕਲ ਰਿਹਾ ਹੈ। ਹੁਣ ਜਦੋਂ ਤੱਕ ਇਹ ਮੱਖਣ ਅਲੱਗ ਤੇ ਦੁੱਧ ਜਿਹੜਾ ਅਲੱਗ ਨਹੀਂ ਹੋ ਜਾਂਦਾ, ਉਦੋਂ ਤੱਕ ਇਹਨੂੰ ਲਗਾਤਾਰ ਫੈਂਟਣਾ ਆਪਾਂ, ਰਿੜਕਣਾ ਕੁਛ ਇਸ ਤਰੀਕੇ ਦੇ ਨਾਲ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਸੇ ਕਰਕੇ ਵੀਡੀਓ ਜਿਹੜੀ ਹੈ ਮੈਂ ਕੱਟੀ ਨਹੀਂ ਹੈ, ਪਰ ਮੈਂ ਫਾਸਟ ਕੀਤੀ ਹੋਈ ਹੈ ਜਿਹੜੀ ਵੀਡੀਓ ਹੈ ਥੋੜ੍ਹੀ, ਤਾਂ ਕਿ ਲੰਬੀ ਨਾ ਹੋ ਜੇ। ਤੇ ਲਗਾਤਾਰ ਚਲਾਉਂਦੇ ਹੋਏ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੁਸੀਂ ਕਦੀ ਇਸ ਤਰੀਕੇ ਦੇ ਨਾਲ ਮੱਖਣ ਕੱਢਿਆ ਕਿ ਨਹੀਂ ਕੱਢਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਦੇਖੋ, ਮੱਖਣ ਅਲੱਗ ਤੇ ਦੁੱਧ ਜਿਹੜਾ ਅਲੱਗ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਸਾਰਾ ਮੱਖਣ ਜਿਹੜਾ ਇੱਕ ਜਗ੍ਹਾ ਦੇ ਵਿੱਚ ਇਕੱਠਾ ਕਰ ਲਵਾਂਗੇ। ਇੱਕ ਜਗ੍ਹਾ ਅਲੱਗ ਆਪਾਂ ਜਿਹੜਾ ਮੱਖਣ ਇਕੱਠਾ ਕਰ ਲੈਣਾ ਤੇ ਜਿਹੜਾ ਇਹਦਾ ਦੁੱਧ ਹੈ ਇਹ ਆਪਾਂ ਕੱਢ ਲੈਣਾ ਅਲੱਗ ਡੂੰਘੇ ਦੇ ਵਿੱਚ। ਇਹ ਦੇਖੋ, ਮੱਖਣ ਜਿਹੜਾ ਕਿੰਨੇ ਵਧੀਆ ਤਰੀਕੇ ਦੇ ਨਾਲ ਇਕੱਠਾ ਹੋਇਆ। ਪਾਣੀ ਦੇ ਵਿੱਚ ਮੈਂ ਰੂਮ ਟੈਂਪਰੇਚਰ ਦਾ ਹੁਣ ਪਾਇਆ, ਪਹਿਲੇ ਮੈਂ ਗਰਮ ਪਾਣੀ ਪਾਇਆ ਸੀ। ਜੇਕਰ ਤੁਸੀਂ ਇਹ ਵੀਡੀਓ ਗਰਮੀਆਂ ਦੇ ਵਿੱਚ ਦੇਖ ਰਹੇ ਹੋ ਤਾਂ ਫਿਰ ਗਰਮ ਪਾਣੀ ਇਹਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇਹਨੂੰ ਕੱਢ ਕੇ ਫਰਿੱਜ ਵਿੱਚੋਂ ਮਲਾਈ ਨੂੰ ਇੱਕ ਘੰਟਾ ਪਹਿਲਾਂ ਬਾਹਰ ਰੱਖ ਲੈਣਾ ਤੇ ਫਿਰ ਤੁਸੀਂ ਇਹਨੂੰ ਰਿੜਕਣਾ। ਹੁਣ ਇਹ ਜਿਹੜਾ ਮੱਖਣ ਹੈ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੀ ਤੇ ਇਹਨੂੰ ਧੋ ਲਵਾਂਗੀ ਚੰਗੀ ਤਰ੍ਹਾਂ ਦੇ ਨਾਲ। ਜਿਹੜਾ ਬਚਿਆ ਖੁਚਿਆ ਦੁੱਧ ਹੈ ਇਹਦੇ ਵਿੱਚ ਉਹ ਵੀ ਨਿਕਲ ਜਾਏਗਾ ਇਸ ਤਰੀਕੇ ਦੇ ਨਾਲ। ਕੁਛ ਇਸ ਤਰੀਕੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਹੈ ਧੋ ਲੈਣਾ ਹੈ। ਤੇ ਹੁਣ ਇਹ ਜਿਹੜਾ ਦੁੱਧ ਵਾਲਾ ਪਾਣੀ ਹੈ ਇਹ ਵੀ ਆਪਾਂ ਉਸੇ ਡੂੰਘੇ ਦੇ ਵਿੱਚ ਪਾ ਦੇਵਾਂਗੇ ਜਿਹਦੇ ਵਿੱਚ ਆਪਾਂ ਪਹਿਲੇ ਦੁੱਧ ਪਾਇਆ। ਹੁਣ ਇਹ ਸਾਡਾ ਬਹੁਤ ਵਧੀਆ ਮੱਖਣ ਜਿਹੜਾ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਇੱਕ ਸਾਈਡ ਤੇ ਰੱਖਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਆ ਪਨੀਰ ਬਣਾ ਕੇ ਤਿਆਰ ਕਰ ਲਵਾਂਗੇ। ਫਿਰ ਇਹਦਾ ਘਿਓ ਕਿੱਦਾਂ ਬਣਾਉਣਾ ਇਹ ਵੀ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਂਦੀ ਹਾਂ।
ਇਹ ਜਿਹੜਾ ਦੁੱਧ ਵੇਸਟ ਵਾਲਾ ਜਿਹੜਾ ਬਚਿਆ ਹੋਇਆ ਸੀ, ਇਹਨੂੰ ਆਪਾਂ ਗੈਸ ਦੇ ਉੱਤੇ ਰੱਖ ਲੈਣਾ ਹੈ ਤੇ ਇਹਨੂੰ ਇੰਨਾ ਕੁ ਗਰਮ ਕਰਨਾ ਕਿ ਸਾਡੀ ਉਂਗਲ ਜਿਹੜੀ ਹੈ ਡੁੱਬ ਜੇ। ਬਸ ਇਹ ਹਲਕਾ ਜਿਹਾ ਜਿਹੜਾ ਹੈ ਗਰਮ ਹੋ ਗਿਆ ਤੇ ਇਹਦੇ ਵਿੱਚ ਦੋ ਚਮਚ ਵਿਨੇਗਰ ਪਾਵਾਂਗੇ। ਤੁਸੀਂ ਵਿਨੇਗਰ ਨਹੀਂ ਪਾਣਾ ਚਾਹੁੰਦੇ ਤੇ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਇਹ ਵੀਡੀਓ ਵੀ ਮੈਂ ਬਿਲਕੁਲ ਨਹੀਂ ਕੱਟੀ ਹੈ, ਤੁਹਾਡੇ ਸਾਹਮਣੇ ਮੈਂ ਜਿਹੜਾ ਪਨੀਰ ਹੈ ਤੁਹਾਨੂੰ ਬਣਾ ਕੇ ਦੱਸਾਂਗੀ। ਦੁੱਧ ਜਿਹੜਾ ਹਲਕਾ ਜਿਹਾ ਗਰਮ ਹੈ, ਵਿਨੇਗਰ ਪਾਉਂਦੇ ਹੀ ਦੁੱਧ ਜਿਹੜਾ ਫਟ ਜਾਏਗਾ ਕੁਛ ਇਸ ਤਰੀਕੇ ਦੇ ਨਾਲ। ਬੇਸ਼ੱਕ ਪਨੀਰ ਜਿਹੜਾ ਥੋੜਾ ਘੱਟ ਨਿਕਲਦਾ, ਪਰ ਫਿਰ ਵੀ ਵੇਸਟ ਨਾਲੋਂ ਤਾਂ ਚੰਗਾ ਹੀ ਹੈ। ਜਿਹੜਾ ਸੁੱਟਣਾ ਆਪਾਂ, ਉਹਦੇ ਨਾਲੋਂ ਤਾਂ ਪਨੀਰ ਨਿਕਲ ਜਾਂਦਾ ਤੇ ਚੰਗਾ ਹੀ ਹੈ। ਔਰ ਪਨੀਰ ਵੀ ਬਹੁਤ ਹੀ ਵਧੀਆ ਹੁੰਦਾ। ਇਹ ਨਹੀਂ ਹੈ ਕਿ ਇਹਦੇ ਵਿੱਚੋਂ ਕੋਈ ਸਮੈਲ ਆਉਂਦੀ ਹੈ ਜਾਂ ਸਵਾਦ ਵਿੱਚ ਕੋਈ ਬਦਲਾਅ ਹੁੰਦਾ, ਬਿਲਕੁਲ ਵੀ ਨਹੀਂ ਹੁੰਦਾ। ਤੇ ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਫਿਰ ਮੈਨੂੰ ਦੱਸਿਓ ਤੁਸੀਂ ਤੁਹਾਡਾ ਪਨੀਰ ਕਿੱਦਾਂ ਦਾ ਬਣਿਆ ਸੀ। ਹੁਣ ਇਹਨੂੰ ਆਪਾਂ ਛਾਣ ਲਵਾਂਗੇ। ਛਾਨਣੀ ਵਿੱਚ ਪਾ ਕੇ ਇਹਨੂੰ ਕੁਝ ਇਸ ਤਰੀਕੇ ਦੇ ਨਾਲ ਆਪਾਂ ਛਾਣ ਲੈਣਾ। ਤੇ ਜਿਹੜਾ ਪਾਣੀ ਹੈ ਜਦੋਂ ਪਨੀਰ ਦੇ ਵਿੱਚੋਂ ਨਿਕਲ ਜਾਏਗਾ, ਫਿਰ ਆਪਾਂ ਇਹਨੂੰ ਪਨੀਰ ਨੂੰ ਜਿਹੜਾ ਹੈ ਫਿਰ ਤੋਂ ਇੱਕ ਵਾਰ ਧੋਣਾ, ਕਿਉਂਕਿ ਆਪਾਂ ਇਹਦੇ ਵਿੱਚ ਵਿਨੇਗਰ ਪਾਇਆ ਤੇ ਵਿਨੇਗਰ ਦੀ ਸਮੈਲ ਇਹਦੇ ਵਿੱਚੋਂ ਨਾ ਆਏ, ਇਸ ਕਰਕੇ ਇਹਨੂੰ ਆਪਾਂ ਹਲਕਾ ਜਿਹਾ ਫਿਰ ਤੋਂ ਧੋ ਲਵਾਂਗੇ। ਵਿਨੇਗਰ ਦੀ ਖਟਾਸ ਤੇ ਸਮੈਲ ਜਿਹੜੀ ਹੈ ਬਹੁਤ ਹੁੰਦੀ ਹੈ। ਤੇ ਲਓ ਜੀ, ਇਹਨੂੰ ਮੈਂ ਹੁਣ ਧੋ ਲਿਆ ਚੰਗੀ ਤਰ੍ਹਾਂ ਦੇ ਨਾਲ। ਇਹਨੂੰ ਪਹਿਲੇ ਨਿਚੋੜ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ ਤੇ ਫਿਰ ਆਪਾਂ ਇਹਨੂੰ ਪਲੇਟ ਦੇ ਵਿੱਚ ਪਲਟ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕੱਪੜੇ ਵਿੱਚ ਬੰਨ੍ਹ ਕੇ ਇਹਦੇ ਪੀਸ ਵੀ ਬਣਾ ਸਕਦੇ ਹੋ। ਇਹ ਪਨੀਰ ਸਾਡਾ ਤਿਆਰ ਹੈ। ਮਟਰ ਪਨੀਰ ਦੀ ਰੈਸਪੀ ਮੈਂ ਤੁਹਾਡੇ ਨਾਲ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ ਸ਼ੇਅਰ ਜ਼ਰੂਰ ਕਰਾਂਗੀ। ਇਸੇ ਪਨੀਰ ਨਾਲ ਆਪਾਂ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਹੁਣ ਇਹ ਜਿਹੜਾ ਮੱਖਣ ਹੈ, ਇਹਨੂੰ ਮੈਂ ਗੈਸ ਦੇ ਉੱਤੇ ਰੱਖ ਲਿਆ ਤੇ ਇਹਨੂੰ ਆਪਾਂ ਪਹਿਲੇ ਪਿਘਲਣ ਦੇਵਾਂਗੇ ਚੰਗੀ ਤਰ੍ਹਾਂ ਦੇ ਨਾਲ। ਜਦੋਂ ਇਹ ਪਿਘਲ ਜਾਏਗਾ, ਫਿਰ ਇਹਨੂੰ ਆਪਾਂ ਪਕਾਵਾਂਗੇ। ਮੱਖਣ ਵੀ ਸਿਰਫ ਪੰਜ ਮਿੰਟਾਂ ਦੇ ਵਿੱਚ ਜਿਹੜਾ ਕਿ ਉਹ ਬਣ ਕੇ ਤਿਆਰ ਹੋ ਜਾਂਦਾ ਮੱਖਣ ਤੋਂ। ਗੈਸ ਜਿਹੜੀ ਹੈ ਪਹਿਲੇ ਮੈਂ ਥੋੜ੍ਹੀ ਜਿਹੀ ਮੀਡੀਅਮ ਕੀਤੀ ਸੀ, ਉਸ ਤੋਂ ਬਾਅਦ ਮੈਂ ਥੋੜ੍ਹੀ ਲੋ ਕੀਤੀ ਹੈ ਗੈਸ। ਜਦੋਂ ਮੱਖਣ ਜਿਹੜਾ ਘੁਲ ਜਾਂਦਾ, ਉਸ ਤੋਂ ਬਾਅਦ ਗੈਸ ਜਿਹੜੀ ਹੈ ਲੋ ਕਰ ਦੇਣੀ ਹੈ ਤੇ ਫਿਰ ਇਹਨੂੰ ਪਕਾਉਣਾ ਹੈ ਸਿਰਫ ਤਿੰਨ ਤੋਂ ਚਾਰ ਮਿੰਟ ਲਈ। ਔਰ ਇਹਦਾ ਕਲਰ, ਇਹਦਾ ਟੈਕਸਚਰ ਕਿੱਦਾਂ ਦਾ ਹੋਣਾ ਚਾਹੀਦਾ, ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਨੀ ਹਾਂ। ਬਸ ਇਹ ਲਗਾਤਾਰ ਪੱਕ ਰਿਹਾ ਹੈ ਤੇ ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਇਹ ਚਿਪਕੇ ਨਾ ਨੀਚੇ। ਜਿਹੜੀ ਚਿੱਤੀ ਇਹਦੇ ਵਿੱਚ ਨਿਕਲਦੀ ਹੈ, ਉਹ ਨੀਚੇ ਚਿਪਕ ਜਾਂਦੀ ਹੈ ਤਲੇ ਦੇ ਨਾਲ, ਤੇ ਇਹਨੂੰ ਹਿਲਾਉਂਦੇ ਰਹਿਣਾ। ਤੇ ਦੇਖੋ, ਇਹਦੇ ਉੱਤੇ ਝੱਗ ਆਉਣਾ ਜਿਹੜੀ ਹੈ ਸ਼ੁਰੂ ਹੋ ਗਈ ਹੈ ਤੇ ਇਸ ਟਾਈਮ ਤੇ ਇਹਦਾ ਬਿਲਕੁਲ ਵੀ ਵਸਾਹ ਨਹੀਂ ਖਾਣਾ ਹੈ, ਇਹਨੂੰ ਛੱਡਣਾ ਨਹੀਂ ਹੈ। ਬਸ ਇਹਨੂੰ ਹਿਲਾਉਂਦੇ ਢੁਲਾਉਂਦੇ ਇਹਦੇ ਲਾਗੇ ਖੜ੍ਹੇ ਰਹਿਣਾ, ਕਿਉਂਕਿ ਇਹ ਬਹੁਤ ਜਲਦੀ ਜਿਹੜਾ ਹੈ ਕਾਲਾ ਹੋ ਜਾਂਦਾ ਹੈ। ਘਿਓ ਬਹੁਤ ਗਰਮ ਹੁੰਦਾ ਇੱਕਦਮ ਤੇ ਫਿਰ ਇਹ ਆਪਣੇ ਆਪ ਵਿੱਚ ਹੀ ਜਿਹੜਾ ਹੈ ਇਹ ਗਾੜਾ ਹੋ ਜਾਂਦਾ, ਕਾਲਾ ਹੋ ਜਾਂਦਾ। ਤੇ ਬਸ ਲੋ ਜੀ, ਇਹ ਜਿਹੜਾ ਦੇਖੋ ਤੁਸੀਂ ਬਰਾਊਨ ਹੋ ਗਿਆ ਨਾ, ਇਹਦੀ ਜਿਹੜੀ ਚਿੱਤੀ ਹੈ ਬਰਾਊਨ ਹੋ ਗਈ ਹੈ ਤੇ ਮੈਂ ਗੈਸ ਬੰਦ ਕਰ ਦਿੱਤੀ ਹੈ ਤੇ ਇਹਨੂੰ ਹਿਲਾਉਂਦੇ ਰਵਾਂਗੇ ਤੇ ਇਹਨੂੰ ਥੱਲੇ ਟਾਰ ਤਾਰ ਕੇ ਠੰਡਾ ਕਰ ਲਵਾਂਗੇ। ਠੰਡਾ ਕਰਨ ਤੋਂ ਬਾਅਦ ਇਹਨੂੰ ਮੈਂ ਪੌਣੀ ਦੇ ਨਾਲ ਪੁਣ ਕੇ ਤੁਹਾਨੂੰ ਦਿਖਾ ਰਹੀ ਹਾਂ ਡੂੰਘੇ ਦੇ ਵਿੱਚ। ਦੇਖੋ ਕਿੰਨਾ ਵਧੀਆ ਇੱਕਦਮ ਪੀਲਾ ਸ਼ੁੱਧ ਘਿਓ ਜਿਹੜਾ ਹੈ ਨਿਕਲ ਕੇ ਘਰ ਦੇ ਵਿੱਚ ਹੀ ਤਿਆਰ ਹੋ ਗਿਆ ਹੈ। ਤੇ ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਮੱਖਣ, ਘਿਓ ਤੇ ਜਿਹੜਾ ਵੇਸਟ ਬਚ ਜਾਂਦਾ ਉਹਦੇ ਨਾਲ ਪਨੀਰ ਬਣਾ ਕੇ ਜ਼ਰੂਰ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਪਨੀਰ ਕਿੱਦਾਂ ਦਾ ਬਣਿਆ ਸੀ ਤੇ ਘਿਓ ਕਿੱਦਾਂ ਦਾ ਬਣਿਆ ਸੀ। ਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਨਾ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਨੇ ਪਹਿਲਾਂ ਤੋਂ ਕੀਤਾ ਹੋਇਆ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ। ਤੇ ਚਲੋ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।